ਕਿੰਨੇ ਸਾਲ ਤੋਂ ਇੱਥੇ ਬੈਠੇ ਹੋ ਜੀ?
ਪੰਤਾਲੀ ਸਾਲ ਤੋਂ।
ਤੇ ਪੰਤਾਲੀ ਸਾਲ ਤੋਂ ਰਜਿਸਟਰੀਆਂ ਨਹੀਂ ਕਰਾਈਆਂ?
ਨਹੀਂ ਜੀ, ਰਜਿਸਟਰੀਆਂ ਨਹੀਂ ਹੋ ਰਹੀਆਂ, ਸਾਡਾ ਇਹੀ ਮਸਲਾ ਹੱਲ ਕੀਤਾ ਜਾਵੇ।
ਉਹ ਚਾਲੀ ਪੰਤਾਲੀ ਸਾਲ ਦੇ ਅੱਜ ਇਸੇ ਦੀ ਭ- ਭਰ ਭੁਗਤ ਰਹੇ ਨੇ। ਨਾ ਉਹਨਾਂ ਦੇ ਨਾਂ ਤੇ ਰਜਿਸਟਰੀ ਹੋਈ ਆ ਤੇ ਨਾ ਉਹਨਾਂ ਦੇ ਨਾਮ ਤੇ ਕੋਈ ਆਇਆ, ਤੇ ਕਿਉਂਕਿ ਰਵੀਨਾ ਐਂਡ ਲੈਂਡ ਕੰਪਨੀ ਸੀਗੀ, ਉਹਨੇ ਉਹ ਕੱਟੀ ਸੀਗੀ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ, ਤੁਸੀਂ ਦੇਖ ਰਹੇ ਹੋ Khabari Lal TV. ਅਸੀਂ ਇਸ ਵਕਤ ਫੋਕਲ ਪੁਆਇੰਟ ਦੇ ਵਿੱਚ ਖੜੇ ਹਾਂ ਨਿਊ ਵਿਸ਼ਵਕਰਮਾ ਕਲੋਨੀ ਦੇ ਵਿੱਚ, ਜਿਸ ਦਾ ਮੁੱਦਾ ਐਮਐਲਏ ਸਾਹਿਬ ਨੇ ਜਿਹੜਾ ਵਿਧਾਨ ਸਭਾ ਸੈਸ਼ਨ ਦੇ ਵਿੱਚ ਚੱਕਿਆ ਸੀਗਾ ਕਿ ਇਸ ਦੀਆਂ ਰਜਿਸਟਰੀਆਂ ਕਰਾਈਆਂ ਜਾਣਗੀਆਂ। ਇਹ ਚਾਲੀ ਸਾਲ ਤੋਂ ਇੱਥੇ ਬੈਠੇ ਨੇ ਬਿਨਾਂ ਰਜਿਸਟਰੀਆਂ ਤੋਂ। ਇਹ ਤੁਸੀਂ ਦੇਖ ਸਕਦੇ ਹੋ ਸਾਡੇ ਪਿੱਛੇ ਸਾਰੇ ਮਹੱਲੇ ਨਿਵਾਸੀ ਨੇ ਜਿਹੜੇ ਕਿ ਜਿਨ੍ਹਾਂ ਦੇ ਇੱਥੇ ਮਕਾਨ ਹੈਗੇ ਆ। ਗੱਲਬਾਤ ਕਰਾਂਗੇ ਵੀ। ਇਹ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਸੁਖਦੀਪ ਸਿੰਘ।
ਕਿੰਨੇ ਸਾਲ ਤੋਂ ਇੱਥੇ ਬੈਠੇ ਹੋ ਜੀ?
ਪੰਤਾਲੀ ਸਾਲ ਤੋਂ।
ਤੇ ਪੰਤਾਲੀ ਸਾਲ ਤੋਂ ਰਜਿਸਟਰੀਆਂ ਨਹੀਂ ਕਰਾਈਆਂ?
ਨਹੀਂ ਜੀ, ਰਜਿਸਟਰੀਆਂ ਨਹੀਂ ਹੋ ਰਹੀਆਂ, ਸਾਡਾ ਇਹੀ ਮਸਲਾ ਹੱਲ ਕੀਤਾ ਜਾਵੇ।
ਤੇ ਭੋਲਾ ਜੀ ਨੇ ਤੁਹਾਡੀ ਗੱਲ ਜਿਹੜੀ ਐਮਐਲਏ ਸਾਹਿਬ ਨੇ ਚੱਕੀ ਹੈ, ਕਿਸ ਤਰ੍ਹਾਂ ਦੀ?
ਹਾਂਜੀ, ਉਹਨਾਂ ਨੇ ਸਾਨੂੰ ਹੌਸਲਾ ਦਿਵਾਇਆ ਵੀ ਹੁਣ ਅਸੀਂ ਕੰਮ ਕਰਵਾ ਕੇ ਜਾਵਾਂਗੇ।
ਕੀ ਨਾਮ ਹੈ?
ਕਮਲਜੀਤ ਸਿੰਘ ਜੀ। ਅਸੀਂ ਚੰਡੀਗੜ੍ਹ ਭੋਲਾ ਜੀ ਨੂੰ ਮਿਲੇ ਸੀਗੇ ਜਾ ਕੇ, ਉੱਥੇ ਉਹਨਾਂ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਸੀ ਵੀ ਤੁਹਾਡਾ ਇਹ ਕੰਮ ਅਸੀਂ ਕਰਵਾਵਾਂਗੇ, ਤੇ ਉਹਨਾਂ ਨੇ ਇਸ ਵਾਰ ਦੇ ਸੈਸ਼ਨ ਦੇ ਵਿੱਚ ਇਹ ਸਾਡੀ ਗੱਲ ਜਿਹੜੀ ਪੰਤਾਲੀ ਸਾਲ ਤੋਂ ਨਹੀਂ ਚੱਕੀ ਗਈ, ਇਹ ਪਹਿਲੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ ਜਿਹਨੇ ਸਾਡੀ ਗੱਲ ਸੈਸ਼ਨ 'ਚ ਚੱਕੀ ਆ। ਸਾਨੂੰ ਬਹੁਤ ਵਧੀਆ ਲੱਗਿਆ ਸੀ ਵੀ ਸਾਡੀ ਆਵਾਜ਼ ਚੱਕਣ ਸਾਡੇ ਇੰਨੇ ਬੇ- ਬੇਘਰੇ ਲਾ ਲਓ ਤੁਸੀਂ ਇੱਥੇ, ਅਸੀਂ ਜਿਹੜੇ ਰਜਿਸਟਰੀਆਂ ਨਾਲ ਸਭ ਕੁਝ ਹਾਊਸ ਟੈਕਸ ਭਰਦੇ ਹੋਏ, ਸਾਰਾ ਕਾਰਪੋਰੇਸ਼ਨ ਦੇ ਵਿੱਚ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਸਾਡੀਆਂ ਰਜਿਸਟਰੀਆਂ ਚਾਲੀ ਸਾਲ ਤੋਂ, ਰਜਿਸਟਰੀਆਂ ਵੀ ਹੈਗੀਆਂ ਸਾਡੇ ਕੋਲ, ਕਈ ਪਰਿਵਾਰਾਂ ਕੋਲ ਰਜਿਸਟਰੀਆਂ ਵੀ ਆ। ਇਹ ਰਵੀਨਾ ਲੈਂਡ ਦੀ ਜਗ੍ਹਾ ਸੀਗੀ ਤੇ ਉਹ ਹੁਣ ਦੇਖੋ ਉਹਨਾਂ ਨੇ ਪੂਰਾ ਵਿਸ਼ਵਾਸ ਦਿਵਾਇਆ ਵੀ ਇਹ ਕੰਮ ਮੈਂ ਕਰਵਾ ਕੇ ਦੇਵਾਂਗਾ।
ਠੀਕ ਹੈ, ਅ, ਕੀ ਨਾਮ ਹੈ ਜੀ ਤੁਹਾਡਾ?
ਅੰਮ੍ਰਿਤਪਾਲ ਸਿੰਘ ਜੀ।
ਅੰਮ੍ਰਿਤਪਾਲ ਜੀ, ਸੈਸ਼ਨ ਦੇ ਵਿੱਚ ਜਿਹੜਾ ਮੁੱਦਾ ਚੱਕਿਆ ਵਿਧਾਨ ਸਭਾ ਦੇ ਵਿੱਚ ਐਮਐਲਏ ਸਾਹਿਬ ਨੇ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਜੀ, ਜਿੱਦਾਂ ਤੁਹਾਨੂੰ ਸਾਰੇ ਦੱਸ ਰਹੇ ਨੇ ਤੇ ਉਸ ਤੋਂ ਸੈਸ਼ਨ ਤੋਂ ਚਾਰ ਪੰਜ ਦਿਨ ਪਹਿਲਾਂ ਸਾਡੇ ਮਹੱਲੇ ਦੇ ਬੰਦੇ ਗਏ ਵੀ ਸੀ, ਉਹਨਾਂ ਨੂੰ ਮਿਲ ਕੇ ਵੀ ਆਏ ਸੀ, ਤੇ ਉਹਨਾਂ ਨੇ ਅੱਗੇ ਜਿਹੜੀ ਇਹ ਫੋਕਲ ਪੁਆਇੰਟ ਦੀ ਜਿਹੜੀ ਵੀ ਕਮੇਟੀ ਆ, ਉਹਨਾਂ ਦੇ ਚੇਅਰਮੈਨ ਸਾਹਿਬ ਨਾਲ ਵੀ ਬੁਲਾਇਆ ਸੀ, ਤਾਂ ਸਾਨੂੰ ਬੜਾ ਵਧੀਆ ਲੱਗਿਆ ਕਿ ਹੁਣ ਸਾਨੂੰ ਥੋੜੀ ਜਿਹੀ ਉਮੀਦ ਜਾਗੀ ਹੈ ਕਿ ਸਾਡਾ ਕੰਮ ਬਣ ਜਾਊਗਾ।
ਜੀ। ਐਮਐਲਏ ਸਾਹਿਬ ਇੱਥੇ ਕਿੰਨੀ ਕੁ ਵਾਰ ਆਉਂਦੇ ਨੇ ਆਪ ਵਿਜ਼ਿਟ ਕਰਨ ਲਈ?
ਆਏ ਜਦੋਂ ਬੁਲਾਈਏ, ਵੈਸੇ ਡੇਢ ਦੋ ਮਹੀਨੇ ਬਾਅਦ ਆਉਂਦੇ ਨੇ। ਆਪ ਵੀ ਗੇੜਾ ਮਾਰ ਕੇ ਗਏ ਨੇ ਪਿੱਛੇ, ਇੱਥੇ ਪਾਰਕ 'ਚ ਵੀ ਸਾਰਾ ਦੌਰਾ ਕਰਕੇ ਗਏ ਨੇ।
ਵੈਸੇ ਦੇਖਿਆ ਜਾਂਦਾ ਕਿ ਅਕਸਰ ਜਿਹੜੇ ਮਹੱਲੇ ਦੇ ਲੋਕ ਹੁੰਦੇ ਨੇ, ਉਹ ਐਮਪੀ ਤੇ ਐਮਐਲਏ ਤੋਂ ਇੱਕੋ ਚੀਜ਼ ਜਿਹੜੀ ਕਿ ਗੁਜ਼ਾਰਿਸ਼ ਕਰਦੇ ਨੇ ਕਿ ਐਮਐਲਏ ਸਾਹਿਬ ਸਾਡੇ ਮਹੱਲੇ 'ਚੋਂ ਨਹੀਂ ਆਉਂਦੇ, ਐਮਪੀ ਸਾਹਿਬ ਸਾਡੇ ਮਹੱਲੇ 'ਚੋਂ ਨਹੀਂ ਆਉਂਦੇ। ਪਰ ਤੁਹਾਨੂੰ ਦੱਸ ਦੇਵਾਂ ਕਿ ਜਿਹੜੀ ਜ਼ਰੂਰੀ ਗੱਲ ਇਹ ਹੁੰਦੀ ਹੈ ਕਿ ਤੁਹਾਡਾ ਐਮਐਲਏ ਵਿਧਾਨ ਸਭਾ ਦੇ ਵਿੱਚ ਤੁਹਾਡੇ ਗੱਲ ਕਿੰਨੀ ਚੱਕ ਰਿਹਾ ਹੈ, ਤੁਹਾਡਾ ਮੈਂਬਰ ਆਫ ਪਾਰਲੀਮੈਂਟ ਜਿਹੜੇ ਕਿ ਜੇ Ludhiana ਦੀ ਗੱਲ ਕਰਾਂਗੇ ਤੇ Ludhiana ਦੇ ਕਿੰਨੇ ਮੁੱਦੇ ਜਿਹੜੇ ਹੈ ਕਿ ਉਹ ਪਾਰਲੀਮੈਂਟ ਦੇ ਵਿੱਚ ਚੱਕ ਰਿਹਾ, ਇਹ ਗੱਲ ਜ਼ਰੂਰੀ ਦੇਖਣ ਵਾਲੀ ਹੁੰਦੀ ਹੈ। ਸੋ ਇਸ ਦੇ ਨਾਲ ਹੀ ਤੁਸੀਂ ਸੁਣਿਆ ਲੋਕਾਂ ਦੇ ਵਿਚਾਰ ਕਿ ਜਿਹੜੇ ਪੰਤਾਲੀ ਸਾਲ ਤੋਂ ਜਿਹੜੇ ਕਿ ਸਾਡੇ ਮਹੱਲੇ ਦਾ ਜਿਹੜਾ ਕਿ ਰਜਿਸਟਰੀਆਂ ਦਾ ਮੁੱਦਾ ਨਹੀਂ ਚੁੱਕਿਆ ਗਿਆ ਸੀਗਾ, ਤੇ ਹੁਣ ਉਹ ਵਿਧਾਨ ਸਭਾ ਦੇ ਵਿੱਚ ਐਮਐਲਏ ਸਾਹਿਬ ਨੇ ਚੁੱਕਿਆ ਹੈ ਤੇ ਪੂਰਾ ਆਸ਼ਵਾਸਨ ਦਿਵਾਇਆ ਹੈ ਕਿ ਅਸੀਂ ਰਜਿਸਟਰੀਆਂ ਕਰਾ ਕੇ ਦੇਵਾਂਗੇ।
ਵਿਧਾਨ ਸਭਾ ਹਲਕਾ ਪੂਰਬੀ ਚ ਦਾ ਧਿਆਨ ਦਿਵਾਉਣਾ ਚਾਹੁੰਦਾ ਵਾਂ ਉੱਥੇ ਜਦੋਂ ਫੋਕਲ ਪੁਆਇੰਟ ਕੱਟਿਆ ਗਿਆ ਪੁਰਾਣੇ ਸਮੇਂ ਦੇ ਵਿੱਚ, ਚਾਲੀ ਸਾਲ ਪਹਿਲਾਂ, ਪੰਤਾਲੀ ਸਾਲ ਪਹਿਲਾਂ, ਤੇ ਉਸ ਫੋਕਲ ਪੁਆਇੰਟ ਦੇ ਅ, ਜਿੱਥੇ ਜ਼ਮੀਨ ਐਕਵਾਇਰ ਕੀਤੀ ਗਈ, ਉਹਦੇ ਵਿੱਚ ਸਾਢੇ ਚਾਰ ਪੰਜ ਏਕੜ ਇੱਕ ਜ਼ਮੀਨ ਦੇ ਵਿੱਚ ਲੋਕਾਂ ਦੇ ਪੁਰਾਣੇ ਘਰ ਬਣੇ ਹੋਏ ਸੀਗੇ। ਉਹ ਚਾਲੀ ਪੰਤਾਲੀ ਸਾਲ ਦੇ ਅੱਜ ਇਸੇ ਦੀ ਭ- ਭਰ ਭੁਗਤ ਰਹੇ ਨੇ। ਨਾ ਉਹਨਾਂ ਦੇ ਨਾਂ ਤੇ ਰਜਿਸਟਰੀ ਹੋਈ ਆ ਤੇ ਨਾ ਉਹਨਾਂ ਦੇ ਨਾਮ ਤੇ ਕੋਈ ਆਇਆ, ਤੇ ਕਿਉਂਕਿ ਰਵੀਨਾ ਐਂਡ ਲੈਂਡ ਕੰਪਨੀ ਇੱਕ ਸੀਗੀ, ਉਹਨੇ ਉਹ ਕੱਟੀ ਸੀਗੀ। ਪਹਿਲਾਂ ਤਾਂ ਉਹਨੂੰ ਤੋਂ ਐਗਰੀਮੈਂਟ ਤੇ ਪੈਸੇ ਲੈ ਗਿਆ ਤੇ ਉਸ ਤੋਂ ਬਾਅਦ ਸਰਕਾਰ ਤੋਂ ਵੀ ਪੈਸੇ ਚੱਕ ਗਿਆ ਤੇ ਉਹ ਅ, ਕੇਸ ਲੜ ਰਹੇ ਨੇ। ਉਹਦਾ ਇੱਕ ਸਰਕਾਰ ਨੇ ਫੈਸਲਾ ਕਰਤਾ ਵੀ ਰਵੀਨਾ ਲੈਂਡ ਐਂਡ ਕੰਪਨੀ ਨੂੰ ਜਿਹੜੀ ਸੀ ਵਾਪਸ ਕਰ ਦਿਆਂਗੇ, ਪਰ ਉਹ ਜੇ ਵਾਪਸ ਕਰਦੇ ਆ ਤੇ ਦੁਬਾਰਾ ਉਹਨਾਂ ਦਾ ਗਲ ਘੁੱਟੂਗਾ। ਇਸ ਕਰਕੇ ਉਹ ਜਾਂ ਕੋਈ ਨਾ ਕੋਈ ਫੈਸਲਾ ਲਿਆ ਜਾਵੇ। ਉਹ ਮਾਲਕ ਜਿਹੜੇ ਨੇ ਉਹ ਪੈਸੇ ਦੇਣ ਨੂੰ ਤਿਆਰ ਨੇ, ਉਹਨਾਂ ਦੇ ਨਾਂ ਤੇ ਰਜਿਸਟਰੀਆਂ ਕੀਤੀਆਂ ਜਾਣ ਤਾਂ ਕਿ ਜਿਹੜੇ ਪੰਤਾਲੀ ਚਾਲੀ ਪੰਤਾਲੀ ਸਾਲ ਤੋਂ ਉਹ ਬੇ ਬਲਕਿ ਬੇਘਰ ਸਮਝ ਲਓ ਕਹਿ ਸਕਦੇ ਆ, ਜਿਹੜੇ ਨਾਮ ਹੀ ਹੈ ਨਹੀਂਗਾ, ਘਰ ਬਣਾਏ ਹੋਏ ਨੇ, ਉਹਨਾਂ ਦੇ ਨਾਂ ਤੇ ਮੀਟਰ ਲੱਗੇ ਹੋਏ ਨੇ, ਹਾਊਸ ਟੈਕਸ ਦੇ ਰਹੇ ਨੇ, property Tax ਦੇ ਰਹੇ ਨੇ, ਸਾਰਾ ਕੁਝ ਦੇ ਰਹੇ ਨੇ, ਉਹਨਾਂ ਦੇ ਨਾਂ ਤੇ ਸਿੱਧੀਆਂ ਰਜਿਸਟਰੀਆਂ ਕੀਤੀਆਂ ਜਾਣ ਤਾਂ ਕਿ ਉਹਨਾਂ ਨੂੰ ਰਾਹਤ ਮਿਲ ਸਕੇ।
Thank you.
ਕੈਮਰਾਮੈਨ ਬੱਲੂ ਦੇ ਨਾਲ ਮੁਹੰਮਦ ਸੋਹਰਾਬ ਦੀ ਰਿਪੋਰਟ।